ਇਸ ਵੇਲੇ ਪੰਜਾਬ ਦੇ ਵਿੱਚ ਪਹਾੜਾਂ ਦੇ ਨਾਲੋਂ ਜ਼ਿਆਦਾ ਠੰਡ ਪੈ ਰਹੀ ਹੈ। ਪਹਾੜਾਂ ਦੇ ਨਾਲੋਂ ਪੰਜਾਬ ਦੇ ਮੈਦਾਨੀ ਇਲਾਕੇ ਜ਼ਿਆਦਾ ਠੰਡੇ ਨੇ ਤੇ ਇਹਨਾਂ ਇਲਾਕਿਆਂ ਦੇ ਵਿੱਚ, ਮੈਦਾਨੀ ਇਲਾਕਿਆਂ ਦੇ ਵਿੱਚ ਇੱਕ ਛੋਟੀ ਬੱਚੀ ਖੁੱਲ੍ਹੇ ਅਸਮਾਨ ਦੇ ਹੇਠਾਂ ਜ਼ਿੰਦਗੀ ਕੱਟ ਰਹੀ ਹੈ ਔਰ ਜਦੋਂ ਉਸ ਦੀ ਕਹਾਣੀ ਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ, ਉਸ ਤੋਂ ਬਾਅਦ ਕਈ ਸਵਾਲ ਜਿਹੜੇ ਨੇ ਉਹ ਵੀ ਖੜੇ ਹੋਏ ਨੇ। ਤਾਂ ਦੱਸ ਦਈਏ ਕਿ 1 ਸਾਲ ਦੀ ਇਹ ਬੱਚੀ ਹੈ, ਖੁੱਲ੍ਹੇ ਅਸਮਾਨ ਦੇ ਹੇਠਾਂ ਸੌਣ ਦੇ ਲਈ ਮਜਬੂਰ ਸੀ। ਜਦੋਂ ਇੱਕ ਨੌਜਵਾਨ ਨੂੰ ਇਸ ਬੱਚੀ ਬਾਰੇ ਪਤਾ ਲੱਗਿਆ ਤਾਂ ਉਸ ਨੌਜਵਾਨ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਗਰਮ ਕੱਪੜੇ ਤੇ ਗਰਮ ਕੰਬਲ ਜਿਹੜੇ ਹੈਗੇ ਨੇ ਉਹ ਮੁਹੱਈਆ ਕਰਵਾਏ, ਕਿਉਂਕਿ ਇੰਨੀ ਜ਼ਿਆਦਾ ਠੰਡ ਪੈ ਰਹੀ ਸੀ, ਡਰ ਸੀ ਕਿਤੇ ਬੱਚੀ ਨੂੰ ਕੁਝ ਹੋ ਨਾ ਜਾਵੇ, ਕਿਉਂਕਿ ਜੋ ਲੋਕ ਘਰਾਂ ਦੇ ਅੰਦਰ ਬੈਠੇ ਨੇ ਉਹ ਵੀ ਇਸ ਵੇਲੇ ਠੰਡ ਤੋਂ ਜਿਹੜੇ ਨੇ ਉਹ ਤੜਪ ਰਹੇ ਨੇ। ਉਹਨਾਂ ਦੇ ਵੀ ਹੱਥ ਪੈਰ ਜਿਹੜੇ ਨੇ ਹੱਡ ਚੀਰਵੀਂ ਠੰਡ ਕਰਕੇ ਕਾਫੀ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇਹ ਬੱਚੀ ਖੁੱਲ੍ਹੇ ਅਸਮਾਨ ਦੇ ਹੇਠਾਂ ਸੁੱਤੀ ਹੋਈ ਸੀ ਤੇ ਉਸ ਦੀ ਮਾਂ ਵੀ ਉਸ ਦੇ ਨਾਲ ਸੀ। ਮਾਨਸਿਕ ਹਾਲਤ ਪੱਖੋਂ ਥੋੜ੍ਹੇ ਇਲਾਜ ਉਹਨਾਂ ਦਾ ਚੱਲ ਰਿਹਾ, ਪਰ ਇਸ ਵਿਚਾਲੇ ਜਿਵੇਂ ਨੌਜਵਾਨ ਨੂੰ ਪਤਾ ਲੱਗਿਆ ਤਾਂ ਨੌਜਵਾਨ ਨੇ ਇਹਨਾਂ ਦੀ ਇੱਕ ਵੀਡੀਓ ਬਣਾਈ। ਵੀਡੀਓ ਨੂੰ ਇਸ ਨੌਜਵਾਨ ਨੇ ਵਾਇਰਲ ਕੀਤਾ। ਤਾਂ ਇਸ ਵੀਡੀਓ ਤੋਂ ਬਾਅਦ ਉਮੀਦ ਸੀ ਕਿ ਬਹੁਤ ਸਾਰੇ ਲੋਕ ਸਮਾਜ ਸੇਵੀ ਅੱਗੇ ਆਉਣਗੇ, ਪਰ ਕੋਈ ਵੀ ਮਦਦ ਲਈ ਅੱਗੇ ਨਹੀਂ ਆਇਆ। ਪਰ ਕੌਣ ਮਦਦ ਲਈ ਅੱਗੇ ਆਇਆ, ਤੁਹਾਨੂੰ ਉਹ ਵੀ ਦੱਸਾਂਗੇ। ਪਰ ਜਿਹੜੀ ਨੌਜਵਾਨ ਨੇ ਵੀਡੀਓ ਬਣਾਈ ਸੀ ਤੇ ਉਸ ਨੂੰ ਵਾਇਰਲ ਕੀਤਾ ਸੀ, ਤੁਹਾਨੂੰ ਸਭ ਤੋਂ ਪਹਿਲਾਂ ਉਹ ਵੀਡੀਓ ਦਿਖਾਉਂਦੇ ਹਾਂ।
ਤੂੰ ਇੱਧਰ ਆਇਆ।
ਸ਼ਮੀ ਪਾ ਟੋਪੀ ਉਹਨਾਂ ਦੇ।
ਤੂੰ ਇੱਧਰ ਆਇਆ, ਤੂੰ ਕਿੱਧਰ ਵਿੱਚ ਤੁਰਿਆ ਫਿਰਦਾ?
ਮੈਂ ਇੱਥੇ।
ਠੀਕ ਹੈ ਸ਼ਰਾਬ।
ਉਹ ਭੈਣ ਕਿੱਥੇ ਹੀ ਗਈ ਹੈ?
ਆ ਵੀ ਇੱਥੇ ਸੀ।
ਉੱਥੇ ਹੀ।
ਉਹ ਚਲ ਗਈ ਇੱਥੋਂ ਉੱਠ ਕੇ, ਉਹ ਉਸ ਦੁਕਾਨੇ ਚਲ ਗਈ ਹੋਣੀ ਆ। ਮੇਰਾ ਘਰ ਦਾ
ਤੇਰਾ ਘਰ ਦਾ ਉੱਥੇ ਹੀ ਤੇ ਤੂੰ ਇੱਥੇ ਕਿਉਂ ਕਰਨ ਨਹੀਂ ਆ ਬਾਊ?
ਭਾਜੀ, ਮੈਨੂੰ ਉਹਨੇ ਕੁੱਟਿਆ ਬੜਾ ਮੇਰੇ ਲੱਕ ਤੇ।
ਕਦੋਂ?
ਮੈਂ ਗਈ ਆ, ਮੈਨੂੰ ਲੈ ਗਿਆ ਸੀ ਤੇ ਮੈਨੂੰ ਸੌਦਾ ਨਹੀਂ ਲਿਆ ਕੇ ਦਿੱਤਾ, ਮੈਨੂੰ ਕੁੱਟਦਾ ਮਾਰ।
ਤੇ ਕੁੜੀ ਇੱਥੇ ਸੌਣ ਨਹੀਂ ਬਾਊ, ਤੂੰ ਨਿੱਕੀ ਜਿਹੀ ਵਿਚਾਰੀ।
ਇਹਨੂੰ ਅੱਜ 15-20 ਦਿਨ ਹੋ ਗਏ ਜੀ।
ਆਵੇ ਮੇਰੇ ਲੱਕ 'ਚ ਭਾਜੀ, ਜਦੋਂ ਰਾਤ ਸੌਣੀ ਨਾ, ਆਵੇ
ਓਏ ਹੋਏ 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 ਹੋਏ।
15-20 ਦਿਨ ਹੋ ਗਏ ਜੀ ਇਹਨੂੰ ਅਸੀਂ ਇੱਥੇ ਸਵਾਲਦੇ ਆ।
ਆਵੇ ਲੱਕ 'ਚ ਜਦੋਂ ਮੈਂ ਰਾਤ ਸੌਣੀ।
ਹੁਣ ਮੈਂ ਅੱਗੇ ਇਹਨਾਂ ਦਾ ਕਿਰਾਇਆ ਰਾਜੀਨਾਮਾ ਲੜਨ ਡੇ ਸੜਕ ਤੇ, ਮੈਂ ਪੁਲਿਸ ਸੱਦੀ ਭੇਜਿਆ ਏ।
ਆਹੋ, ਤੇ ਇਹਨਾਂ ਨੂੰ 15-20 ਦਿਨ ਹੋ ਗਏ ਆ
ਬੱਚੀ ਬਹੁਤ ਨਿੱਕੀ ਆ।
ਆਵੇ ਭਾਜੀ ਆਵੇ ਲੱਕ 'ਚ ਸੱਟ ਲੱਗੀ।
ਭਾਜੀ, 15-20 ਦਿਨ ਹੋ ਗਏ ਇੱਥੇ ਇਹਨੂੰ ਸਵਾਲਦਿਆਂ ਨੂੰ ਤੇ ਮਤਲਬ ਇਹਦੀ ਸੇਫਟੀ ਕਰਦੇ ਨੂੰ ਸਾਨੂੰ।
ਅੰਬਲੀ।
ਤੇ ਬੱਚੀ ਵਿਖਾਈ ਮਾੜਾ ਜਿਹਾ, ਕੋਈ ਕਰਾਉਨੇ ਇਹਦਾ, ਬੱਚੀ ਵਿਖਾ।
ਭਾਜੀ ਅੰਬਲੀ
ਉਹ ਕੁੱਟਦਾ ਮਾਰਦਾ ਬਹੁਤ ਜ਼ਿਆਦਾ ਉਹਨੂੰ ਚਾਹੀਦਾ।
ਬੂਹਾ ਮਾਰ ਕੇ ਤੇ ਡੰਡੇ ਮਾਰੇ ਲੱਕ 'ਚ ਮੇਰੇ ਤੇ ਸਿਰ 'ਚ ਕੰਧ ਨਾਲ ਸਿਰ ਮਾਰਿਆ।
ਉਹ ਕਿੱਥੇ? ਉਹਨੂੰ ਪਹਿਲਾਂ ਫੈਂਡੀ ਇਹਨੂੰ।
ਆਵੇ ਇੱਕ ਤਾਂ ਲੱਕ 'ਚ ਸੱਟ ਲੱਗ।
ਬੱਚੀ ਕਿੱਥੇ ਆ?
ਆਵੇ, ਸਤਿ ਸ੍ਰੀ ਅਕਾਲ ਭਾਜੀ।
ਨਿਆਣਿਆਂ ਨੂੰ ਯਾਰ ਭੁੰਨੇ ਤੂੰ ਆਇਆ।
ਉਹ ਜੇ ਭਾਜੀ, ਨਹੀਂ ਨਹੀਂ ਭਾਜੀ,
ਬੱਚੀ ਦਾ ਸਾਹ ਨਾ ਗੁੰਮ ਹੋ ਜੇ। ਓ ਵਾਹਿਗੁਰੂ, ਓਏ ਮੇਰੇ ਮਾਲਕਾ ਬਖਸ਼।
ਕਿਤੇ ਭਾਜੀ ਰਾਤ ਮੈਂ ਜਦੋਂ ਸੌਂਦੀ ਨਾ ਭਾਜੀ,
ਇਹਦੇ ਪਾ ਕੱਪੜੇ ਆ, ਆਪਣੇ ਟੋਪੀ ਪਾ ਲਾ ਪਹਿਲਾਂ। ਟੋਪੀ ਤੂੰ ਪਾ, ਉਹਦੇ ਬੱਚੇ ਦੇ ਕੱਪੜੇ ਪਾ, ਗਰਮ ਆ ਥੋੜੇ, ਵੱਡੇ ਦੇ ਉੱਤੇ ਪਾ ਦੇ।
ਭਾਜੀ ਜਦੋਂ ਮੈਂ ਰਾਤ ਸੌਂਦੀ ਮੇਰਾ ਲੱਕ ਪੀੜ ਹੁੰਦਾ, ਡੰਡੇ ਮਾਰੇ ਕਿਤੇ ਮੇਰੇ ਲੱਕ 'ਚ
ਬੱਚੀ ਦੀ ਫੋਟੋ ਨਹੀਂ ਨਾ ਵਿਖਾਉਣੀ ਕਰਦੇ।
ਤੇ ਸਿਰ ਕੰਧ ਨਾਲ ਮਾਰ।
ਪਤਾ ਨਹੀਂ ਜੀ ਸਾਰੇ।
ਆ ਫੜੋ ਵੀ ਬੱਚੀ ਨੂੰ।
ਬੱਚੀ ਨੂੰ ਪਾ ਦਿਓ ਆਪ ਹੀ ਨਾਲ ਰਲ ਕੇ ਯਾਰ।
ਤਾਂ ਤੁਸੀਂ ਇਹ ਵੀਡੀਓ ਦੇਖੀ, ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਇੱਕ ਛੋਟੀ ਬੱਚੀ ਆਪਣੀ ਮਾਂ ਦੇ ਨਾਲ ਖੁੱਲੇ ਅਸਮਾਨ ਦੇ ਹੇਠਾਂ ਸੌਣ ਦੇ ਲਈ ਮਜਬੂਰ ਸੀ। ਨੌਜਵਾਨ ਨੇ ਇਸ ਦੀ ਵੀਡੀਓ ਬਣਾਈ, ਵਾਇਰਲ ਹੋਈ ਵੀਡੀਓ, ਪਰ ਮਦਦ ਲਈ ਕੋਈ ਅੱਗੇ ਨਾ ਆਇਆ। ਇਸ ਤੋਂ ਬਾਅਦ ਨੌਜਵਾਨ ਨੇ ਪਿੰਗਲਵਾੜਾ ਦੇ ਨਾਲ ਸੰਪਰਕ ਕੀਤਾ ਤਾਂ ਉਹ ਸਮਾਜ ਸੇਵੀ ਅੱਗੇ ਆਏ। ਕਿਸ ਤਰੀਕੇ ਨਾਲ ਇਸ ਬੱਚੀ ਦੀ ਮਦਦ ਹੋਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਗੰਦੇ ਪਾਣੀ 'ਚ ਦੇਣੀਆਂ ਬਾਲਟੀਆਂ ਨੇ, ਗੰਦੀ ਬਾਲਟੀ 'ਚ ਕਿਉਂ ਦੇਣਾ ਸੀਗਾ? ਮੈਂ ਕਿਹਾ ਕਿਸੇ ਨੂੰ ਖੁਸ਼ ਕਰਨਾ ਰੱਬ ਨੂੰ ਖੁਸ਼ ਕਰਨ ਦੇ ਬਰਾਬਰ ਹੁੰਦਾ, ਇੱਦਾਂ ਨਹੀਂ ਕਰੀਦਾ ਹੁੰਦਾ। ਹੈਂ, ਸੌਰੀ ਕਰ ਤੂੰ ਬਾਬਾ ਜੀ ਜਿਹਨਾਂ ਤੋਂ ਗਰਮ ਪਾਣੀ ਗੰਦੀ ਬਾਲਟੀ 'ਚ ਦਿੱਤਾ। ਉਹ ਕਹਿੰਦਾ ਗਲਤੀ ਹੋ ਗਈ। ਉਹ ਫਿਰ ਬੋਲੀ ਜਾਵੇ ਬਾਬਾ। ਉਹ ਮੈਂ ਕਿਹਾ ਹੁਣ ਬਸ ਕਰ, ਹੁਣ ਨੱਕ ਹੋਰ ਕੀ ਨੱਕ ਲਾ ਲਈ, ਜਦੋਂ ਮਾਫੀ ਮੰਗ ਹੀ ਲਈ ਉਹਨੇ, ਮੇਰੇ ਤੋਂ ਗਲਤੀ ਹੋ ਗਈ, ਹੁਣ ਦੱਸ ਮੈਂ ਉਹਨੂੰ ਕੀ ਕਰਨਾ ਹੋਰ ਇਹ ਤੋਂ ਵੱਧ। ਮੈਂ ਅੱਗੇ ਤੋਂ ਨਾ ਇੱਦਾਂ ਗੰਦੀ ਬਾਲਟੀ 'ਚ ਨਾ ਬੇਟੇ ਪਾਣੀ ਦਿਆ ਕਰ। ਇੰਨੀ ਗੱਲ ਸੀ। ਉਹੀ ਗੱਲ ਜੇ ਮੈਂ ਝਿੜਕਣ ਲੱਗ ਜਾਂਦੀ, ਹੀ ਐਕਸਪੈਕਟਡ ਕਿ ਮੈਂ ਉਹਨੂੰ ਝਿੜਕਾਂ, ਕਿਉਂ ਦਿੱਤਾ ਹੋਇਆ ਤੂੰ, ਤੈਨੂੰ ਜੁਰਮਾਨਾ ਲਊਂਗੀ ਮੈਂ। ਇੱਕ ਇਹ ਤਰੀਕਾ ਸੀਗਾ।
ਹਾਂਜੀ, ਮੈਂ ਦੇਖ ਰਿਹਾ ਤੁਹਾਡੇ ਨਾਲ ਮਤਲਬ ਭੈਣਾਂ ਬੈਠੀਆਂ ਜਿਹੜੀਆਂ ਆਹ ਵਾਲੀਆਂ, ਇਹ ਜੱਫੀ ਪਾ ਕੇ ਤੁਹਾਡੇ ਨਾਲ ਮਿਲਣ ਡੀਆਂ, ਜਿੱਦਾਂ ਮਤਲਬ ਉਹਨਾਂ ਦੀ ਮਾਂ ਆਈ ਆ, ਬੰਦਾ ਆਪਣੀ ਮਾਂ ਆਈ ਆ ਉਹਨਾਂ ਦੀ, ਮਤਲਬ ਕਿ ਮਿਲਣ ਉਹਨਾਂ ਨੂੰ, ਉਹਨਾਂ ਦੇ ਚਿਹਰੇ ਤੇ ਸਮਾਈਲ ਸੀਗੀ ਇੱਕ, ਠੀਕ ਹੈ ਕਿ ਸਾਡੀ
ਇਹ ਸਾਡੇ ਪਰਿਵਾਰ ਦੇ ਮੈਂਬਰ ਆ।
ਸਾਰੇ ਪਰਿਵਾਰ
ਮਾਂ ਆਈ ਆ।
ਆ ਬੜਾ ਕੰਮ ਕਰਦੀ ਕੁੜੀ ਸਾਡੀ,
ਦੇ ਮੈਂਬਰ ਨੇ ਇੱਥੇ।
ਇਹ ਸਾਡੀ ਸਿਲਾਈ ਸੈਂਟਰ 'ਚ ਜਾਂਦੀ ਕੁੜੀ।
ਠੀਕ ਹੈ ਜੀ, ਠੀਕ ਹੈ।
ਬਹੁਤ ਕੰਮ
ਉਹਨੂੰ ਬੋਲਣਾ ਨਹੀਂ ਆਉਂਦਾ, ਕਿਹੜੀ ਲੈਂਗੁਏਜ ਸਾਨੂੰ ਨਹੀਂ ਪਤਾ ਹੈ, ਪਰ ਸਾਰਾ ਕੰਮ ਕਰਦੀ ਹੈ।
ਅੱਛਾ ਜੀ, ਅੱਛਾ, ਬੋਲਣਾ ਨਹੀਂ ਆਉਂਦਾ।
ਉਹਨੇ ਬੋਲਣਾ ਆਉਂਦਾ ਹੈ, ਪਰ ਭਾਸ਼ਾ ਕੋਈ ਹੋਰ ਹੈ, ਲੈਂਗੁਏਜ ਸਮਝ ਨਹੀਂ ਆਉਂਦੀ ਉਹਦੀ।
ਨਹੀਂ, ਪਰ ਲੈਂਗੁਏਜ ਹੀ ਨਹੀਂ ਸਮਝ ਆਉਂਦੀ।
ਚਲੋ ਕੁਦਰਤ ਆ ਜੀ। Thank you so much, thank you ਜੀ, ਸੋ ਮਚ thank you ਬੀਜੀ ਜੀ। ਜਿਹੜੀ ਜੀ ਇਹ ਔਰਤਾਂ, ਇਹ ਆਪਾਂ ਜਿੱਦਾਂ ਸੇਵਾ ਕਰੀਦੀ ਆਪਣੀ ਸੰਸਥਾ ਵੱਲੋਂ, ਰਾਤ ਨੂੰ ਜਿਹੜੇ ਸੜਕ ਤੇ ਸੌਂਦੇ ਆ ਭੈਣ ਭਰਾ ਜਿਹੜੇ, ਜਿਨ੍ਹਾਂ ਦਾ ਲਵਾਰਸ ਕਹਿ ਲਈਏ ਜਾਂ ਕੋਈ ਘਰੋਂ ਕੱਢਿਆ, ਬਿਆਸ ਸਟੇਸ਼ਨ ਲਾ ਲਈਏ ਰਹੀਏ ਜਾਂ ਆਸ-ਪਾਸ, ਅਸੀਂ ਉੱਥੇ ਕੰਬਲ ਦੇਣ ਜਾਂਦੇ ਆ। ਜਿੱਦਾਂ ਕੋਈ ਗਰਮ ਕੱਪੜੇ ਲੋਕੀਆਂ ਨੂੰ ਪੁਰਾਣੇ ਦਿੰਦੇ ਆ, ਕੁਝ ਨਵੇਂ ਦੇ ਜਾਂਦੇ ਆ, ਉਹ ਆਪਾਂ ਗਾਂਹ ਵਿਤਰਿਤ ਕਰਦੇ ਆ। ਰਾਤ ਇੱਕ ਦਿਨ ਵੇਖੀ ਸੀਗੀ ਮੈਂ ਸੜਕ ਤੇ ਸੁੱਤੀ ਏ ਭੈਣ ਆਪਣੀ ਬੱਚੀ ਨਾਲ, 1 ਸਾਲ ਦੀ ਨਾਲ, ਤੇ ਮੇਰਾ ਮਨ ਬੜਾ ਵਿਅਥਿਤ ਜਿਹਾ ਹੋਇਆ ਕਿ ਇਹ ਕੀ ਹਿਸਾਬ ਕਿਤਾਬ ਆ, ਇੱਦਾਂ ਵੀ ਹੋ ਸਕਦਾ। ਉਸ ਤੋਂ ਬਾਅਦ ਫਿਰ ਚਲੋ ਮੈਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ, ਕੋਈ ਹੈਲਪ ਕਰਨ ਲਈ ਨਹੀਂ ਅੱਗੇ ਆਇਆ। ਫਿਰ ਅਸੀਂ ਆਪਣੀ ਟੀਮ ਨਾਲ ਅੱਜ ਇੱਥੇ ਪਿੰਗਲਵਾੜਾ ਵਿੱਚ ਲੈ ਕੇ ਆਏ ਹਾਂ। ਪਿੰਗਲਵਾੜਾ ਟੀਮ ਦਾ ਵੀ ਬਹੁਤ ਬਹੁਤ ਸੰਸਥਾ ਦਾ ਧੰਨਵਾਦ ਆ, ਬੀਜੀ ਦਾ ਧੰਨਵਾਦ ਆ, ਜਿਨ੍ਹਾਂ ਨੇ ਬੜੇ ਹੀ ਪਿਆਰ ਨਾਲ ਸਾਡੇ ਨਾਲ ਟਰੀਟ ਕੀਤਾ, ਸਾਡੇ ਕੋਲ ਕੋਈ ਮੰਗ ਨਹੀਂ ਰੱਖੀ। ਉਹਦੇ ਲਈ ਇੱਕ ਬਹੁਤ ਬਹੁਤ ਦਿਲੋਂ thanks ਆ ਪਿੰਗਲਵਾੜਾ ਸੰਸਥਾ ਦਾ ਵੀ, ਕਿਉਂਕਿ ਇੱਥੇ ਆ ਕੇ ਰਿਐਲਿਟੀ ਚੈੱਕ ਕਰ ਰਹੇ ਹਾਂ ਕਿ ਪਿੰਗਲਵਾੜਾ ਅਸਲ ਦੇ ਵਿੱਚ ਹੈਗੀ ਆ, ਜਿੱਥੇ ਨਾ ਕੋਈ ਕਿਸੇ ਦਾ ਧਰਮ ਪੁੱਛਿਆ ਜਾਂਦਾ, ਨਾ ਕੋਈ ਜਾਤ ਪੁੱਛੀ ਜਾਂਦੀ ਆ ਕਿਸੇ ਦੀ। ਉਹਨਾਂ ਨੂੰ ਆ ਕੇ ਇੱਥੇ ਘਰ ਵਰਗਾ ਮਾਹੌਲ ਹੈ। ਮੈਂ ਬੀਜੀ ਨੂੰ ਵੇਖਿਆ ਵਾ, ਜਿਹੜੀਆਂ ਦਿਮਾਗ ਤੋਂ ਚਲੋ ਕਹਿ ਸਕਦੇ ਆਪਾਂ ਜਿਨ੍ਹਾਂ ਦੇ ਵਿੱਚ ਕੁਛ ਸਹੀ ਨਹੀਂ ਆ, ਉਹ ਬੀਜੀ ਨੂੰ ਆਪਣੇ ਮਾਵਾਂ ਵਾਂਗੂ ਮਿਲ ਰਹੀਆਂ ਜੱਫੀ ਪਾ ਕੇ। ਮੈਂ ਇੱਥੇ ਆ ਕੇ ਬੜਾ ਅਚੰਭਿਤ ਜਿਹਾ ਵਾਂ। ਜਿਹੜੀ ਹੁਣ ਭੈਣ ਨੂੰ ਲੈ ਕੇ ਆਏ ਆ, ਤੁਸੀਂ ਵੀ ਤਸਵੀਰਾਂ ਵੇਖ ਲਈਆਂ, ਪਹਿਲੀਆਂ ਵੀ ਤੁਸੀਂ ਵੇਖ ਲਓਗੇ ਕਿ ਜਿਹੜੀ ਪਹਿਲਾਂ ਤਸਵੀਰਾਂ ਸੀ ਕੀ ਕਈ ਕਈ ਚਿਰਾਂ ਤੋਂ ਨਹਾਤੇ ਨਹੀਂ ਸੀ। ਪਰਸੋਂ ਇਹਨਾਂ ਦੀ ਬੱਚੀ ਖੋਹਣ ਨੂੰ ਕੋਈ ਪਿਆ, ਜਦੋਂ ਪਰਸੋਂ ਬੱਚੀ ਖੋਹਣ ਨੂੰ ਪਿਆ ਤੇ ਉਸ ਤੋਂ ਬਾਅਦ ਫਿਰ ਅਸੀਂ ਡਿਸਾਈਡ ਕੀਤਾ ਕਿ ਨਹੀਂ, ਹੁਣ ਪਿੰਗਲਵਾੜਾ ਸੰਸਥਾ ਨਾਲ ਕਨੈਕਟ ਕੀਤਾ, ਇਹਨਾਂ ਨੇ ਬੜਾ ਮਤਲਬ ਵਧੀਆ ਰਿਸਪੌਂਸ ਦਿੱਤਾ।
ਉਸ ਤੋਂ ਬਾਅਦ ਹੁਣ ਤੁਸੀਂ ਉਹਦੇ ਹਾਲਾਤ ਵੇਖੋ, ਉਹਦੇ ਚਿਹਰੇ ਤੇ, ਉਹਦੇ ਬੱਚੇ ਦੇ ਹਾਲਾਤ ਵੇਖੋ, ਰਜਾਈ 'ਚ ਪਈ ਆ, ਮਨ ਨੂੰ ਸਕੂਨ ਮਿਲਦਾ ਵਾ, ਬਸ ਜ਼ਿੰਦਗੀ ਦਾ ਸਕੂਨ ਹੀ ਆ ਜੀ।
ਲਈ ਗੰਦੇ ਪਾਣੀ ਚ ਦੇਣੀਆਂ ਬਾਲਟੀਆਂ।